ਕੇ ਆਪਾਂ ਖੰਘ ਖੰਘ ਕੇ ਬਲਗਮ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਕਈ ਵਾਰੀ ਬਲਗਮ ਸਾਡੀ ਨਹੀਂ ਨਿਕਲ ਪਾਉਂਦੀ, ਆਪਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ। ਬੱਚਿਆਂ ਨੂੰ ਹੋ ਜਾਂਦੀ ਹੈ, ਬੱਚਿਆਂ ਨੂੰ ਕਹਿੰਦੇ ਛਾਤੀ ਜਾਮ ਹੋ ਗਈ। ਉਹਦੇ ਵਾਸਤੇ ਬਹੁਤ ਹੀ ਇੱਕ ਅਨੁਭਵੀ ਜਿਹਾ ਨੁਸਖਾ ਨੋਟ ਕਰੋ, ਕਾਪੀ ਪੈਨ ਲੈ ਕੇ ਨੋਟ ਕਰ ਲਓ ਤੁਸੀਂ ਇਹਨੂੰ, ਤੇ ਜਦੋਂ ਵੀ ਇਹ ਸਮੱਸਿਆ ਹੋਵੇ ਤੁਸੀਂ ਇਹ ਲੈ ਲਿਆ ਕਰੋ। ਤੁਹਾਨੂੰ ਬਹੁਤੇ ਡਾਕਟਰਾਂ ਦੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਪੈਣੀ, ਬਹੁਤੀਆਂ ਦਵਾਈਆਂ ਖਾਣ ਦੀ ਲੋੜ ਨਹੀਂ ਪੈਣੀ। ਉਹ ਕਈ ਵਾਰ ਕੀ ਹੁੰਦਾ ਵੀ ਨਵਾਂ ਨਵਾਂ ਆਪਾਂ ਨੂੰ ਰੇਸ਼ਾ ਹੋਇਆ ਹੁੰਦਾ, ਨਵਾਂ ਨਵਾਂ ਜ਼ੁਕਾਮ ਜਿਹਾ ਹੋਇਆ ਹੁੰਦਾ, ਉਦੋਂ ਆਪਾਂ ਕਈ ਵਾਰੀ ਤੇਜ਼ ਦਵਾਈ ਲੈ ਕੇ ਉਲਟਾ ਉਹਨੂੰ ਰੋਕ ਕੇ ਅੰਦਰ ਆਪਾਂ ਬਿਮਾਰੀ ਖੜ੍ਹੀ ਕਰ ਲੈਂਦੇ ਹਾਂ, ਤੇ ਜਿਹਦੇ ਕਰਕੇ ਅੱਗੇ ਜਾ ਕੇ ਸਾਹ ਦੀਆਂ ਸਮੱਸਿਆਵਾਂ ਤੇ ਅਸਥਮੇ ਨਾਲ ਸੰਬੰਧਿਤ, ਸਾਡੇ ਫੇਫੜਿਆਂ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਬਾਕੀ ਮੰਨਿਆ ਚਲੋ ਐਮਰਜੈਂਸੀ ਦੇ ਵਿੱਚ ਬਹੁਤ ਕੁਛ ਸਾਨੂੰ ਕਰਨਾ ਪੈਂਦਾ, ਉਹ ਵੀ ਜ਼ਰੂਰੀ ਹੈ ਜੇ ਐਮਰਜੈਂਸੀ ਹੋਵੇ, ਹੈ ਨਾ। ਤੇ ਬਾਕੀ ਰੁਕੀ ਹੋਈ ਬਲਗਮ ਨੂੰ ਬਾਹਰ ਕੱਢਣ ਵਾਸਤੇ ਇੱਕ ਨੁਸਖਾ ਤੁਸੀਂ ਨੋਟ ਕਰੋ। 50 ਗ੍ਰਾਮ ਤੁਸੀਂ ਮੁਲੱਠੀ ਲੈਣੀ ਆ, ਮੁਲੱਠੀ ਤੁਹਾਨੂੰ ਪੰਸਾਰੀ ਦੁਕਾਨ ਤੋਂ ਮਿਲ ਜਾਊਗੀ। 50 ਗ੍ਰਾਮ ਮੁਲੱਠੀ ਅਤੇ 50 ਗ੍ਰਾਮ ਲੈਣਾ ਤੁਸੀਂ ਬਹੇੜਾ ਛਿਲਕਾ। ਬਹੇੜੇ ਦੇ ਵਿੱਚ ਹਿੜਕਾਂ ਹੁੰਦੀਆਂ ਨੇ, ਹਿੜਕਾਂ ਤੋਂ ਬਿਨਾਂ ਤੁਹਾਨੂੰ ਪੰਸਾਰੀ ਤੋਂ ਛਿਲਕਾ ਮਿਲੂਗਾ। ਬਹੇੜੇ ਦਾ ਛਿਲਕਾ ਲੈ ਕੇ 50 ਗ੍ਰਾਮ ਅਤੇ ਮੁਲੱਠੀ 50 ਗ੍ਰਾਮ ਲੈ ਕੇ ਉਹਨੂੰ ਪੀਸ ਲਓ। ਪੀਸ ਕੇ ਉਹਨੂੰ ਮਤਲਬ ਛਾਣਨ ਦੀ ਲੋੜ ਨਹੀਂ, ਦਰੜਾ ਜਿਹਾ ਕਰਕੇ ਰੱਖ ਲਓ, ਕੋਈ ਬਹੁਤਾ ਛਾਣਨ ਦੀ ਲੋੜ ਨਹੀਂ, ਪਾਊਡਰ ਬਣਾਉਣ ਦੀ ਲੋੜ ਨਹੀਂ, ਪੂਰਾ ਜੌਂ ਕੁੱਟ ਕਰ ਲਓ, ਉਹਨੂੰ ਪੀਸਿਆ ਜਾਵੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਡੱਬੀ 'ਚ ਪਾ ਕੇ ਰੱਖ ਲਿਆ। ਇੱਕ ਚਮਚ ਸਵੇਰੇ, ਇੱਕ ਚਮਚ ਦੁਪਹਿਰੇ, ਇੱਕ ਚਮਚ ਸ਼ਾਮ ਨੂੰ ਉਹਦਾ ਕਾੜਾ ਬਣਾ ਕੇ ਪੀਣਾ। ਕਾੜਾ ਕਿਵੇਂ ਬਣਾਉਣਾ? ਵੈਸੇ ਤਾਂ ਕਾੜਾ ਬਣਾਉਣ ਦੀ ਵਿਧੀ ਹੁੰਦੀ ਆ ਜਿਹੜੇ ਪਾਣੀ ਆਪਾਂ ਪਾ ਕੇ 1/4 ਰੱਖਣਾ ਹੁੰਦਾ। ਤੁਸੀਂ ਇਹਨੂੰ ਸਿਰਫ ਇੱਕ ਗਲਾਸ ਪਾਣੀ ਦਾ ਲੈਣਾ, ਪਾਣੀ ਦੇ ਗਲਾਸ ਦੇ ਵਿੱਚੋਂ ਜਦੋਂ ਪਾਣੀ ਮੱਚ ਮੱਚ ਕੇ ਅੱਧਾ ਰਹਿ ਗਿਆ, ਇੱਕ ਚਮਚਾ ਆਪਾਂ ਉਹਦਾ ਪਾ ਲਿਆ ਪਾਊਡਰ ਦਾ ਵਿੱਚ, ਤੇ ਜਦੋਂ ਪਾਣੀ ਉਬਲ ਉਬਲ ਕੇ ਅੱਧਾ ਰਹਿ ਗਿਆ ਤਾਂ ਉਹਨੂੰ ਤੁਸੀਂ ਕੋਸਾ ਕੋਸਾ ਪੁਣ ਕੇ ਪੀ ਲੈਣਾ। ਇੱਕ ਵਾਰੀ ਸਵੇਰੇ ਕਰ ਲਓ, ਇੱਕ ਵਾਰੀ ਦੁਪਹਿਰੇ ਕਰ ਲਓ, ਇੱਕ ਵਾਰੀ ਰਾਤ ਨੂੰ ਪੈਣ ਲੱਗੇ ਕਰ ਲਓ। ਇੱਕ ਇੱਕ ਚਮਚ ਤਿੰਨੋਂ ਟਾਈਮ ਆਪਾਂ ਨੇ ਇਹਦਾ ਕਾੜਾ ਬਣਾ ਕੇ ਪੀਣਾ, ਤੇ ਦੇਖੋਗੇ ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਰਾਹਤ ਮਹਿਸੂਸ ਕਰੋਗੇ। ਬੱਚਿਆਂ ਨੂੰ ਵੀ ਦਿਓ ਤੇ ਬਜ਼ੁਰਗਾਂ ਨੂੰ ਦਿਓ। ਬਜ਼ੁਰਗਾਂ ਨੂੰ ਕਈ ਵਾਰੀ ਖਾਂਸੀ ਦੇ ਵਿੱਚ ਬਲਗਮ ਕੱਢਣ ਦੇ ਵਿੱਚ ਕਠਿਨਾਈ ਆਉਂਦੀ ਆ, ਬਲਗਮ ਸੌਖੀ ਨਿਕਲ ਜੂਗੀ, ਬਲਗਮ ਪਤਲੀ ਹੋ ਕੇ ਬਾਹਰ ਆਊਗੀ ਅਤੇ ਸਾਹ ਤੁਹਾਡਾ ਸੌਖਾ ਹੋਊਗਾ। ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਫੋਲੋ ਨਹੀਂ ਕਰਿਆ ਫੋਲੋ ਕਰ ਲਿਓ। ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।